ਪੰਜਾਬੀਓ, ਸਤਿ ਸ਼੍ਰੀ ਅਕਾਲ। ਵਲੌਗ ਦੇ ਵਿੱਚ ਬਾਈ ਤੁਹਾਡਾ ਸਾਰਿਆਂ ਦਾ ਸਵਾਗਤ ਆ, ਨਿੱਘਾ ਸਵਾਗਤ ਆ। ਉਮੀਦ ਕਰਦਾ ਬਾਈ ਸਾਰੇ ਵਧੀਆ ਹੋਵੋਗੇ। ਤੇ ਅੱਜ ਭਰਾਵੋ ਜਿਹੜੀ ਆਪਣੀ ਹਲਦੀ, ਮਤਲਬ ਤਕਰੀਬਨ ਬਹੁਤ ਹੀ ਜ਼ਿਆਦਾ ਹਲਦੀ ਪੈ ਗਈ ਸੀਗੀ, ਤਾਂ ਮੀਂਹ ਨੇ ਥੋੜ੍ਹੀ ਜਿਹੀ ਧੋਤੀ ਤੇ ਉਹਦੇ ਕਰਕੇ ਜੀਰੀ ਸਾਫ਼ ਆ। ਤੁਸੀਂ ਦੇਖ ਸਕਦੇ ਹੋ ਵੀ ਜੀਰੀ ਥੋੜ੍ਹੀ ਜਿਹੀ ਹੋ ਗਈ ਸਾਫ਼ ਤੇ ਮੀਂਹਾਂ ਦੇ ਕਾਰਨ ਘਟੀ ਆ। ਤੇ ਇਹਦਾ ਝਾੜ ਤਕਰੀਬਨ ਅੱਜ ਮੈਂ ਤੁਹਾਨੂੰ ਦੱਸਦਾ ਵੀ ਆਪਾਂ ਜਾਣਕਾਰੀ ਦੇਵਾਂਗੇ ਸਹੀ, ਬਾਕੀ ਦਊਗਾ ਕੰਡਾ ਜਾਣਕਾਰੀ ਵੀ ਕਿੰਨਾ ਝਾੜ ਆ। ਆਪਾਂ ਤਕਰੀਬਨ ਮਿੱਤਰੋ ਆ ਹੈਗਾ 6 ਵਿੱਘੇ ਦਾ ਖੇਤ, ਤੁਸੀਂ ਦੇਖ ਸਕਦੇ ਹੋ ਆਹ ਖੁੰਝੇ ਤੋਂ ਲੈ ਕੇ ਉਹ ਖੁੰਝੇ ਤੱਕ ਇਹ ਹੈਗਾ ਆਪਣਾ 6 ਵਿੱਘੇ ਦਾ ਖੇਤ। ਤਾਂ ਤੁਸੀਂ ਐਂ ਲਾ ਲਓ ਵੀ ਉਹ ਉੱਥੋਂ ਮਸ਼ੀਨ ਵਾੜੀ ਸੀਗੀ, ਇੱਥੋਂ ਇੱਕ ਪੂਰਾ ਗੇੜਾ ਦੇ ਕੇ ਦੁਬਾਰੇ ਫੇਰ ਘੁੰਮ ਕੇ ਆ ਕੇ ਇੱਥੇ ਆ ਕੇ ਟੈਂਕ ਪਿਆ। ਤਾਂ ਤਕਰੀਬਨ ਟੈਂਕ ਦੇ ਵਿੱਚ 10 ਤੋਂ 11 ਕੁਆਂਟਲ ਆ ਜਾਂਦੇ ਨੇ, 9 ਤੋਂ 10 ਕੁਆਂਟਲ ਦੇ ਗੇੜ ਤਕਰੀਬਨ। ਤੁਸੀਂ ਇੰਨਾ ਕੁ ਮੰਨ ਕੇ ਚੱਲੋ ਵੀ ਟੈਂਕ ਆਪਾਂ ਪਾਏ ਸੀ ਭਰ ਕੇ, ਤਾਂ 10 ਕੁਆਂਟਲ ਦਾ ਗੇੜ ਆਪਣੇ ਟੈਂਕ ਦੇ ਵਿੱਚ ਆ ਗਿਆ ਸੀਗਾ। ਤਾਂ ਵੀ ਤਕਰੀਬਨ 1.75 ਗੇੜਿਆਂ ਦੇ ਵਿੱਚ ਟੈਂਕ ਆਪਣਾ ਭਰ ਗਿਆ 6 ਵਿੱਘੇ ਦੇ ਖੇਤ ਚੋਂ। ਆਪਾਂ ਐਂ ਦੇਖਦੇ ਵੀ ਇਹਦੇ ਵਿੱਚ ਟੈਂਕ ਕਿੰਨੇ ਹੁੰਦੇ ਆ। ਤੇ ਔਸਤ ਮੈਨੂੰ ਲੱਗਦਾ ਵੀ ਬਾਕੀ ਦਾ ਜਿਹੜੀ ਆਪਾਂ ਪਹਿਲਾਂ ਵੱਢੀ ਸੀ ਉਹ ਤਾਂ ਹੈਗਾ 4.25 ਦੀ, ਬਿਨਾਂ ਝੂਠ ਬੋਲੇ ਬਾਈ, ਕਿਉਂਕਿ ਬਾਈ ਕਹੀ ਜਾਂਦਾ ਇੰਨਾ ਜੀ ਇੰਨਾ, ਬਾਈ ਇੰਨਾ ਕੋਈ ਝਾੜ ਖਾਸ ਖਾਸ ਹੈ ਨਹੀਂ। 20 ਤੋਂ 22 ਕੁਆਂਟਲ ਦਾ ਤਕਰੀਬਨ ਪਹਿਲਾਂ ਰਿਹਾ ਝਾੜ, ਤੇ ਆਪਾਂ ਅੱਜ ਫੇਰ ਵੱਢ ਰਹੇ ਹਾਂ 26, ਇਹਦਾ ਦੇਖਦੇ ਹਾਂ। ਵੀ ਦੋਸਤੋ ਦੁਬਾਰੇ ਫੇਰ ਟੈਂਕ ਨੇ ਮਾਰਤੀ ਆਵਾਜ਼, ਤੇ ਇਹਨਾਂ ਨਾਲੇ ਸੋਹਣੀ ਲੱਗਦੀ ਆ ਆਪਣੀ ਫਸਲ ਜੀਰੀ। ਜਦੋਂ ਇਹ ਹਾਰਨ ਵੱਜ ਜਾਂਦਾ ਨਾ ਫੇਰ ਇਹ ਨਜ਼ਾਰਾ ਆਉਂਦਾ, ਜੇ ਇਹ ਨਾ ਵੱਜੇ ਫਿਰ ਗੱਲਬਾਤ ਕੁਝ ਵੀ ਨਹੀਂ ਹੁੰਦੀ। ਤਾਂ ਦੂਜਾ ਟੈਂਕ ਮੈਨੂੰ 26 ਦਾ ਝਾੜ ਵੀ ਠੀਕ ਲੱਗਦਾ, ਕੋਈ ਮਾੜਾ ਨਹੀਂ ਹੈਗਾ। ਲੋ ਵੀ ਜੱਟੋ 6 ਵਿੱਘੇ ਦੇ ਖੇਤ ਦੇ ਵਿੱਚੋਂ ਆ ਵੀ ਟੈਂਕ ਫੁੱਲ ਭਰ ਕੇ ਹੋਇਆ, ਤਾਂ ਤਿੰਨ ਟੈਂਕ ਹੋ ਗਏ। ਜੇ ਆਪਾਂ ਊਂ ਲਾਈਏ 30 ਕੁਆਂਟਲ, ਤਿੰਨ ਟੈਂਕਾਂ ਦੇ ਵਿੱਚ 30 ਕੁਆਂਟਲ, ਤਾਂ 5 ਕੁਆਂਟਲ ਦਾ ਦੜਾ ਬੈਠ ਗਿਆ ਆਪਾਂ ਨੂੰ ਵਿੱਘੇ ਦਾ। 30 ਕੁਆਂਟਲ ਤਕਰੀਬਨ 30 ਪਲੱਸ ਆ। ਤੋ ਆਹ ਖੇਤਾਂ ਦੇ ਵਿੱਚ ਹਲਦੀ ਹੈਗੀ ਸੀ ਬਹੁਤ ਜ਼ਿਆਦੇ, ਤਾਂ ਤੁਸੀਂ ਹਲਦੀ ਤੁਹਾਨੂੰ ਮੂਹਰੇ ਹੋ ਕੇ ਦਿਖਾ ਦੇਣਾ ਵੀ ਕਿਹੜੇ ਹਿਸਾਬ ਨਾਲ ਉੱਡ ਰਹੀ ਆ। ਦੋਸਤੋ ਆਹ ਖੇਤਾਂ ਦੇ ਵਿੱਚ ਹਲਦੀ ਹੈਗੀ ਸੀਗੀ ਬਹੁਤ ਜ਼ਿਆਦੇ, ਤੇ ਮੀਂਹ ਨੇ ਵੀ ਕੁਛ ਧੋਤੀ, ਕਿਉਂਕਿ ਲਗਾਤਾਰ ਮੀਂਹ ਪਈ ਗਏ, ਤਾਂ ਮੀਂਹਾਂ ਦੇ ਕਾਰਨ ਇਹ ਹਲਦੀ ਪਈ ਆ। ਤਾਂ ਮੀਂਹਾਂ ਦੇ ਕਾਰਨ ਜਿਹੜਾ ਬਾਅਦ ਚੋਂ ਮੀਂਹ ਪਿਆ ਉਹਨੇ ਹਲਦੀ ਧੋਤੀ ਸੀਗੀ। ਤੇ ਜੱਟੋ ਆਹ ਖੱਤਾ ਵੱਢਿਆ ਗਿਆ, ਇਹ ਹੈਗਾ ਸੀਗਾ 7 ਵਿੱਘੇ ਦਾ, ਤੇ ਤਕਰੀਬਨ ਇਹਦੇ ਵਿੱਚ 3.75 ਕੁਆਂਟਲ, ਮਤਲਬ 3.75 ਟੈਂਕ ਪੈ ਗਏ ਇਹਦੇ 'ਚ। ਆਪਣੀ ਉਹ ਟਰਾਲੀ ਦੇ ਵਿੱਚ 3.75 ਟੈਂਕ ਪੈ ਗਏ, ਇਹ ਵੀ ਪੌਣਾ ਟੈਂਕ ਹੋ ਗਿਆ। ਤਾਂ ਲੋ ਵੀ ਮਿੱਤਰੋ 6-7 ਵਿੱਘੇ ਥਾਂ ਦੇ ਵਿੱਚੋਂ ਇਹ ਆਪਣਾ ਆ ਗਿਆ 7 ਵਿੱਘੇ ਥਾਂ, ਤਾਂ ਪੌਣੀ ਟਰਾਲੀ ਭਰ ਚੁੱਕੀ ਆ, ਤਾਂ ਇਹਦੇ ਵਿੱਚ ਡੇਢ ਕੁ ਟੈਂਕ ਦੀ ਕਸਰ ਆ। ਤਾਂ ਝਾੜ ਤਕਰੀਬਨ 5, 5.25 ਦੇ ਤਕਰੀਬਨ ਰਹੂਗਾ ਲਵੇ ਲਾਉਣੇ। ਤੇ ਬਾਕੀ ਠੀਕ ਆ ਬਾਈ ਬਾਪਿਓ ਸਾਰਿਆਂ ਦੇ, ਜਿੰਨਾ ਕੁ ਝਾੜ ਪ੍ਰਮਾਤਮਾ ਨੇ ਦੇਣਾ, ਜਿਹਦੇ ਕਰਮਾਂ ਦਾ ਹੈਗਾ ਉਹ ਤਾਂ ਮਿਲੇ ਜਾਣਾ।
ਤਾਂ ਤੁਸੀਂ ਜੀਰੀ ਵੀ ਦੇਖ ਸਕਦੇ ਹੋ ਵੀ ਕੋਈ ਜ਼ਿਆਦਾ ਉਹ ਵੀ ਨਹੀਂ ਹੈਗੀ, ਠੀਕ ਆ। ਜੱਟੋ ਹਲਦੀ ਦੇਖੋ ਵੀ ਕਿਹੜੇ ਹਿਸਾਬ ਨਾਲ ਹਲਦੀ ਉੱਡਦੀ ਆ। ਹਲਦੀ ਹੈ ਹੀ ਬਹੁਤ ਆ ਖੇਤਾਂ ਦੇ ਵਿੱਚ। ਤਾਂ ਆਪਣੇ 3 ਕਿੱਲਿਆਂ 'ਚ ਜ਼ਿਆਦਾ ਹਲਦੀ ਸੀਗੀ, ਤਾਂ ਤਿੰਨੇ ਕਿੱਲੇ ਆਪਣੇ ਵੱਢੇ ਗਏ। ਬਸ ਆ ਲਾਸਟ ਕਿੱਲਾ ਬਹੁਤ ਵਾਲਾ, ਬਾਕੀ ਤਾਂ ਪਛੇਤੀ ਆ। ਉਹ ਪਰਲੇ ਖੱਤਿਆਂ 'ਚ ਮੱਕੀ ਬੀਜੀ ਵੀ ਸੀਗੀ, ਉੱਥੇ ਵੀ 26 ਆ, ਉਹ ਵੀ ਨਿਕਲ ਆਊਗੀ 6 ਛੂ ਦੀ, ਕਿਉਂਕਿ ਨਾ ਤਾਂ ਉਹਦੇ ਵਿੱਚ ਕੋਈ ਡੋਡੀ ਆ ਕਾਪਰ ਦੀ, ਉਹਦੇ ਤੇ ਇੱਕੇ ਸਪਰੇਅ ਕਰੀ ਸੀਗੀ। ਤਾਂ ਆਹੀ ਖੇਤਾਂ ਦੇ ਵਿੱਚ ਜ਼ਿਆਦਾ ਡੋਡੀ ਆ। ਤਾਂ ਬਸ ਆ ਲਾਸਟ ਖੱਤਾ। ਬਾਕੀ ਆ ਪੰਜਾਬ 01 ਆ ਬਾਈ। ਜਿਹੜੇ ਭਰਾ ਪੁੱਛਦੇ ਨੇ ਵੀ ਪੰਜਾਬ 01 ਕੀ ਚੀਜ਼ ਆ, ਤਾਂ ਬਾਈ ਆਹ ਚੀਜ਼ ਆ ਪੰਜਾਬ 01। ਜੀਰੀ ਵੀ ਆ ਟੌਪ ਦੀ, ਤੇ ਜੀਰੀ ਦਾ ਤੁਸੀਂ ਹੁਸਨ ਵੀ ਚੈੱਕ ਕਰੋ। ਤੇ ਹੁਸਨ ਦੇ ਨਾਲ ਨਾਲ ਤੁਸੀਂ ਐਂ ਵੀ ਦੇਖੋ ਵੀ ਜੀਰੀ ਭੈਣ ਉਹਦੀ ਦੇਖੇ ਬੜੇ ਹੈਗੀ ਆ, ਬਹੁਤ ਟੌਪ ਦੀ ਆ। ਮਤਲਬ ਵੀ ਜੀਰੀ ਸੁਨੱਖੀ ਵੀ ਬਹੁਤ ਆ ਤੇ ਝਾੜ ਪੱਖੋਂ ਵੀ ਨਹੀਂ ਦਬਦੀ ਹੈਗੀ। ਤਾਂ ਉੱਪਰ ਤੁਸੀਂ ਦਾਣੇ ਹੀ ਦਾਣੇ ਦੇਖੋ ਵੀ ਇੱਧਰ ਸੋਹਣੇ ਬਹੁਤ ਲੱਗਦਾ। ਮੇਰੇ ਪਰ ਨਾ ਸਪੈਸ਼ਲ ਵੀਡੀਓ ਪਾਉਂਗਾ, ਤੁਸੀਂ ਉਹਦੇ 'ਚ ਦੇਖਿਓ। ਤਾਂ ਇਹ ਹੈਗੀ ਆ ਪੰਜਾਬ ਨੰਬਰ 1, ਤਾਂ ਆਹ 26 ਆ ਬਈ। ਆਪਣਾ ਜਿੰਨੀ ਖੜੀ ਆ ਫਸਲ ਸਾਰੀ ਆਪਣੀ ਆ। ਤੇ ਆ ਜਿੰਨੀ ਇੱਧਰਲੇ ਟੱਕ 'ਚ ਖੜੀ ਆ, ਬਾਕੀ ਉਹ ਜੌਂਡੀਅਰ ਚੱਲਦਾ ਉਹਦੇ ਉਰਲੇ ਪਾਸੇ ਤੱਕ। ਇਧਰੋਂ ਸਾਰੀ ਜਿੰਨੀ ਖੜੀ ਆ ਫਸਲ ਆਪਣੀ ਆ, ਬਾਕੀ ਤਾਂ ਆਪਣੇ ਗਵਾਂਢੀ ਭਾਈਆਂ ਨੇ ਸਾਰਿਆਂ ਨੇ ਵੱਢ ਲਈ। ਤਾਂ ਚੱਲ ਰਹੀ ਆ ਬਾਈ ਮਿੱਤਰੋ ਕੰਮ ਕਾਰ ਪੂਰਾ ਬਾਬੇ ਦੀ ਮਿਹਰ ਨਾਲ। ਤੁਸੀਂ ਹਲਦੀ ਦੇਖ ਲਓ ਵੀ ਹਲਦੀ ਕੀ ਕਹਿੰਦੀ ਆ। ਹਲਦੀ ਐਂ ਕਹਿੰਦੀ ਆ ਵੀ ਬੋਰੀਆਂ ਭਰ ਲਾ, ਤੇਰਾ 2 ਸਾਲ ਦਾ ਰਾਸ਼ਨ ਮੈਂ ਇੱਥੇ ਹੀ ਪੂਰਾ ਕਰ ਦੂੰਗੀ। ਲੋ ਵੀ ਮਿੱਤਰੋ, ਹਲਦੀ ਕੀ ਕਹਿੰਦੀ ਆ? ਹਲਦੀ ਐਂ ਕਹਿੰਦੀ ਆ ਵੀ ਤੂੰ 2 ਸਾਲ ਦੀਆਂ ਮੇਰੇ ਚੋਂ ਇਕੱਠੀਆਂ ਹੀ ਬੋਰੀਆਂ ਭਰ ਲਾ, ਤੈਨੂੰ ਬਾਣੀਆਂ ਕੋਲ ਨਹੀਂ ਮੈਂ ਜਾਣ ਦਿੰਦੀ। ਇੰਨੀ ਹਲਦੀ ਉੱਡ ਰਹੀ ਆ। ਤਾਂ ਇਹਨੂੰ ਦੁਪਹਿਰ ਤੋਂ ਬਾਅਦ ਵੱਢਣ ਦਾ ਹੀ ਫਾਇਦਾ, ਤਾਂ ਮਾੜੀ ਮੋਟੀ ਝੜ ਵੀ ਜਾਂਦੀ ਆ। ਤਾਂ ਤੁਸੀਂ ਦੇਖ ਸਕਦੇ ਹੋ ਵੀ ਮਸ਼ੀਨ ਦੇ ਮੂਹਰੇ ਕਿੰਨੀ ਹਲਦੀ ਉੱਡ ਰਹੀ ਆ। ਤਾਂ ਬਾਕੀ ਛੋਟੂ ਉਹ ਨਹੀਂ, ਅੱਜ ਛੋਟੂ ਨੂੰ ਡੈਕ ਦੀ ਚਾਬੀ ਨਹੀਂ ਮਿਲ ਰਹੀ, ਨਹੀਂ ਛੋਟੂ ਨੇ ਡੈਕ ਫੁੱਲ ਭੜਕਾਉਣਾ ਸੀਗਾ। ਛੋਟੂ ਓਏ, ਉਹ ਕਾ ਹਲਵਾ ਆਹ ਡੈਕ ਦੀ ਕੁੰਜੀ ਲੱਭਦਾ। ਕੀ ਲੱਭਦਾ? ਡੈਕ ਦੀ ਕੁੰਜੀ ਸਾਲੀ ਮੈਨੂੰ ਵੀ ਨਹੀਂ। ਗਾਣੇ ਵਜਾਉਣੇ ਆ, ਗਾਣੇ ਆਪਾਂ ਖੜ ਜਾ ਹੁਣ ਟਰਾਲੀ ਦਾ ਮੂੰਹ ਹੀ ਚੱਕ ਕੇ ਲੈ ਕੇ ਚੱਲਾਂਗੇ ਉੱਪਰ ਨੂੰ।
ਤੂੰ ਕਿਤੇ ਡੈਕ ਤੇ ਚਲਾਉਂਦਾ ਤਾਂ
ਡੈਕ ਦੀ ਚਾਬੀ ਕਿੱਥੇ ਹੁਣ ਮੈਨੂੰ ਕੀ ਪਤਾ, ਸਰਦਾਰ ਨੂੰ ਪਤਾ ਹੋਊਗਾ, ਜਾਂ ਉਹਦੇ ਗਿੱਜੇ ਚ ਨਾ ਹੋਵੇ ਉਹਨੂੰ, ਜਾਂ ਗੇੜਾ ਲਾ ਕੇ ਆਏਗਾ ਨਾ ਉਹਨੂੰ ਕਹੇਗਾ ਚਾਬੀ ਦੇ ਡੈਕ ਦੀ। ਰਾਮੂ, ਦਾਣਾ ਹੁਣ ਤਾਂ ਨਹੀਂ ਮਾਰਦੀ? ਆਹ ਮਸ਼ੀਨ ਮਿੱਤਰੋ ਬਦਲ ਕੇ ਲਿਆਂਦੀ ਆ, ਤਾਂ ਇਹਦੇ ਦਾਣਾ ਨਹੀਂ ਮਾਰਦੀ, ਪਹਿਲਾਂ ਵਾਲੀ ਦਾਣਾ ਬਹੁਤ ਦਿਖਾਉਂਦੀ ਸੀਗੀ ਨਾ। ਇਹ ਪਿੱਛੇ ਕਈ ਵਾਰ ਮਸ਼ੀਨਾਂ ਦਾ ਆਪਾਂ ਕਿਸੇ ਨੂੰ ਕੋਈ ਐ ਨਹੀਂ ਕਹਿੰਦੇ ਵੀ ਮਸ਼ੀਨ ਕੋਈ ਖਰਾਬ ਆ, ਪਤਾ ਨਹੀਂ ਕੀ ਚੱਕਰ ਸੀਗਾ ਵੀ ਥੋੜਾ ਦਾਣੇ ਵੱਧ ਮਾਰਦੀ ਸੀਗੀ। ਤਾਂ ਬਾਕੀ ਇੱਧਰ ਸਾਡਾ ਰਾਮੂ ਉਹਨੇ ਪੂਰਾ ਕੰਮ ਪੀਕ ਤੇ ਆ, ਛੋਟੂ ਡੈਕ ਦੀ ਚਾਬੀ ਲੱਭ ਰਿਹਾ ਲਗਾਤਾਰ। ਤਾਂ ਚੱਲ ਰਿਹਾ ਕੰਮ ਮਾਰੋ ਮਾਰ।
ਟੈਂਕ ਦੀ ਟੈਂਕ ਕਰਨ ਲੱਗਿਆ ਤਾਂ ਉੱਥੇ।
ਔਰ ਲੋ ਵੀ ਜੱਟੋ, ਤੁਸੀਂ ਹਲਦੀ ਦੇਖ ਲਓ ਵੀ ਹਲਦੀ ਖੇਤਾਂ ਦੇ ਵਿੱਚ ਕਿਹੜੇ ਹਿਸਾਬ ਨਾਲ ਆ। ਤਾਂ ਮੈਂ ਪਹਿਲਾਂ ਵੀ ਵੀਡੀਓ ਪਾਈ ਵੀ ਇਹਦੀ ਬਲੌਗ ਵੀ ਕਿੰਨਾ ਇਹਦਾ ਝਾੜ ਦੱਸਾਂਗੇ। ਹਲਦੀ ਤੁਸੀਂ ਦੇਖ ਲਓ ਵੀ ਹਲਦੀ ਖੇਤ ਦੇ ਵਿੱਚ ਬਹੁਤ ਜ਼ਿਆਦੇ ਆ। ਤਾਂ ਇਹਦਾ ਝਾੜ ਕੀ ਰਹਿੰਦਾ, ਝਾੜ ਤਾਂ ਵਧੀਆ ਹੀ ਲੱਗਦਾ, ਬਾਕੀ ਕੰਡਾ ਦੱਸੂਗਾ। ਤਾਂ ਆਪਣੀ ਟਰੈਲੀ ਵੀ ਮੈਨੂੰ ਲੱਗਦਾ ਪੌਣੀ ਦੇ ਗੇੜ 'ਚ ਹੋ ਗਿਆ, ਜੇ ਇੱਕ ਟੈਂਕ, ਦੋ ਕੁ ਟੈਂਕਾਂ ਦੀ ਕਸਰ ਆ, ਅੱਧਾ ਕੁ ਤਾਂ ਇਹਦੇ 'ਚ ਹੋ ਜਾਊਗਾ। ਹਲਦੀ ਕਰੋ ਚੈੱਕ ਗੱਲਬਾਤ ਬਈ, ਹਲਦੀ ਕੀ ਕਹਿੰਦੀ ਆ।
ਲਓ ਵੀ ਜੱਟੋ, ਨਵੀਂ ਮਸ਼ੀਨ ਲਿਆਂਦੀ ਸੀਗੀ ਤਾਂ ਨਵੀਂ ਮਸ਼ੀਨ ਹੋ ਗਈ ਪਾਸ। ਤੁਹਾਨੂੰ ਬਲੌਗ ਦੇ ਵਿੱਚ ਪਹਿਲਾਂ ਦੂਜੀ ਮਸ਼ੀਨ ਚੱਲੂਗੀ ਪ੍ਰੀਤ ਵਾਲੇ ਤੇ, ਹੁਣ ਬਲਜੀਤ ਚੱਲ ਰਹੀ ਆ। ਤਾਂ ਆਪਣੀ ਜੀਰੀ ਐਤਕੀ ਤਕਰੀਬਨ ਨਵੀਂ ਮਸ਼ੀਨ ਵੱਢੂਗੀ ਆ ਬਲਜੀਤ ਵਾਲਿਆਂ ਦੀ। ਇਹ ਵੀ ਪਾਪਾ ਦਾ ਫਰੈਂਡ ਸੀਗਾ, ਉਹਨਾਂ ਦੀ ਮਸ਼ੀਨ ਅੰਕਲ ਦੀ। ਅੱਜ ਦੀ ਵੀਡੀਓ ਹੋ ਗਈ ਸਕਸੈਸਫੁਲ। ਕਿਉਂ?
हाँ हाँ, ठीक ठीक है, एक मिनट लगाओ।
ਲਓ ਵੀ ਅੱਜ ਦਾ ਬਲੌਗ ਹੋ ਗਿਆ ਓਕੇ ਰਿਪੋਰਟ।
ठीक है, एकदम ही बढ़िया बढ़ रहा है।
सक्सेसफुल बोल रहा है।
ਲਓ ਵੀ ਮਿੱਤਰੋ, ਹੈ Successful.
सक्सेसफुल, सक्सेसफुल बोल रहा है।
Successful successful.
ਲੋ ਵੀ ਅੱਜ ਦਾ ਬਲੌਗ ਹੋ ਗਿਆ ਸਕਸੈਸਫੁਲ, ਮਿਸ਼ਨ ਹੋ ਗਿਆ ਪਾਸ।
सक्सेसफुल हो गया।
ਆਪਣੀ 26 ਜੀਰੀ ਤਕਰੀਬਨ ਜਿੰਨੀ ਡੋਡੀ ਵਾਲੀ ਸੀਗੀ ਵੱਢੀ ਗਈ, ਤੇ ਕੱਲ ਨੂੰ ਆਪਾਂ ਕਰਚੇ ਵੱਢ ਕੇ ਆਲੂ ਬੀਜ।